ਮਹਾਰਾਜ ਨੇ ਪੰਡਤ ਦੀ ਡਿਊਟੀ ਲਾਈ।
ਆਹ ਦੇਖ ਲਓ ਜੀ, ਇਹ ਅਹ, ਮੇਰਾ ਫੇਰ ਲੂੰ ਕੰਡੇ ਖੜੇ ਹੋ ਗਏ। ਹਵੇਲੀ ਤੋਂ ਅੱਗੇ ਤੇ ਲਵਲੀ ਤੋਂ ਪਿੱਛੇ ਜਿਹੜਾ ਲੰਗਰ ਲੱਗਾ ਨਾ ਅੱਜ, ਉਹਦਾ ਤੁਹਾਨੂੰ ਜਿੱਦਾਂ ਮਤਲਬ ਕੀ ਕਹਿੰਦੇ ਹੁੰਦੇ ਹਿਸਟਰੀ ਦੱਸਣੀ ਆ ਵੀ ਸ਼ੁਰੂ ਕਿੱਦਾਂ ਹੋਇਆ ਸੀ ਉਹ ਲੰਗਰ। ਆ ਗੱਲ ਸੁਣਨ ਵਾਲੀ ਆ, ਸਮਾਂ ਕੱਢ ਲਈਓ ਦੋ ਮਿੰਟ ਦਾ। ਜਿਹੜੇ ਵੀਰ ਨੇ ਇਹ ਉਪਰਾਲਾ ਆਰੰਭ ਕੀਤਾ ਸੀ ਉਹਦੇ ਨਾਲ ਹੀ ਖੜੇ ਆ ਇਸ ਵੇਲੇ, ਤੇ ਵੀਰ ਨੇ ਮੈਨੂੰ ਪਹਿਲਾਂ ਗੱਲ ਦੱਸੀ ਤੇ ਮੇਰੇ ਇਹਦਾ ਲੂਈ ਕੰਡੇ ਖੜੇ ਹੋ ਗਏ ਉਹ ਗੱਲ ਸੁਣ ਕੇ, ਤੇ ਵੀਰ ਹੁਣ ਤੁਹਾਨੂੰ ਵੀ ਦੱਸੂਗਾ। ਵੀਰ, ਅਹ, ਤੁਹਾਡੇ ਮਨ 'ਚ ਪਹਿਲੇ ਦਿਨ ਕਿੱਦਾਂ ਆਇਆ? ਤੁਹਾਡਾ ਹਰਦੋ ਫਰੋਲਾ ਪਿੰਡ ਜੀ?
ਹਰਦੋ ਫਰੋਲਾ ਪਿੰਡ ਹੈ ਜੀ।
ਭਾਈ, ਪਹਿਲੇ ਦਿਨ ਕਿੱਦਾਂ ਆਇਆ ਤੁਹਾਡੇ ਮਨ 'ਚ?
ਦੇਖੋ ਜੀ, ਇੱਕ ਮਹਾਰਾਜ ਨੇ ਕਿਰਪਾ ਕਰਨੀ ਸੀ। ਮੈਂ ਫਤਿਹਗੜ੍ਹ ਸਾਹਿਬ ਜਾਂਦਾ ਸੀ ਹਰ ਸਾਲ।
ਹਾਂਜੀ।
ਤਾਂ ਵਾਪਸੀ ਤੇ ਜਦੋਂ ਆਉਂਦਾ ਸੀ ਤਾਂ ਮੈਨੂੰ ਕੋਈ ਰਸਤੇ 'ਚ ਲੰਗਰ ਨਹੀਂ ਮਿਲਿਆ।
ਕਿੰਨੇ ਸਾਲ ਹੋ ਗਏ ਇਸ ਗੱਲ ਨੂੰ?
ਇਹ ਚਾਰ ਸਾਲ ਪਹਿਲਾਂ ਦੀ ਗੱਲ ਹੈ ਜੀ।
ਠੀਕ ਹੈ ਜੀ।
ਤੇ ਮੇਰੇ ਨਾਲ ਬੀਬੀਆਂ ਲੋਹਾ ਗੱਡੀ 'ਚ ਗਏ ਸੀ, ਬੀਬੀਆਂ ਬੈਠੀਆਂ ਸੀ। ਮੈਂ ਉਹਨਾਂ ਨੂੰ ਕਿਹਾ ਵੀ ਤੇ ਤੁਸੀਂ ਕੁਛ ਸੋਚਿਆ? ਉਹ ਕਹਿੰਦੀਆਂ ਵੀ ਸਾਨੂੰ ਨਹੀਂ ਪਤਾ ਲੱਗਾ। ਮੈਂ ਕਿਹਾ ਵੀ ਆਪਾਂ ਜਦੋਂ ਮਾਛੀਵਾੜਾ ਸਾਹਿਬ ਲੰਘੇ ਆ, ਕੋਈ ਲੰਗਰ ਨਹੀਂ ਹੈਗਾ ਜਲੰਧਰ ਤੱਕ। ਤੇ ਮੈਂ ਅੱਜ ਜਾ ਕੇ ਘਰ ਦਾ ਹਜ਼ਾਰ ਰੁਪਈਆ ਕੱਢ ਲੈਣਾ, ਅਗਲੇ ਸਾਲ ਨੂੰ ਚਾਹੇ ਇੱਕ ਦਿਨ ਲਾ- ਚਾਹ ਦਾ ਲੰਗਰ ਚੱਲੇ, ਚਾਹੇ ਦੋ ਦਿਨ।
ਅੱਛਾ ਜੀ। ਅੱਛਾ ਜੀ।
ਤੇ ਮੈਂ ਚਲਾਉਣਾ। ਫਿਰ ਮੈਂ ਉਹਨੇ ਬੀਬੀਆਂ ਨੇ ਮੈਨੂੰ ਇਹ ਜਵਾਬ ਦਿੱਤਾ ਵੀ ਅਸੀਂ ਤੇਰੇ ਨਾਲ ਆ। ਆ ਫਿਰ ਅਗਲੇ ਸਾਲ ਮੈਂ ਦਸ ਦਿਨ ਪਹਿਲਾਂ ਮੁੰਡੇ ਪਿੰਡ ਦੇ ਮੁੰਡਿਆਂ ਨਾਲ ਗੱਲਬਾਤ ਕੀਤੀ। ਮੈਂ ਕਿਹਾ ਵੀ ਆਪਾਂ ਲੰਗਰ ਲਾਉਣਾ ਉੱਥੇ, ਚਾਹ ਦਾ ਬਿਸਕੁਟ, ਚਾਹ ਬਿਸਕੁਟ, ਗੁੜ ਦੀ ਚਾਹ ਬਣਾਉਣੀ ਹੈ। ਉਹ ਮੁੰਡਿਆਂ ਨੇ ਸਾਰਾ ਸਹਿਯੋਗ ਦਿੱਤਾ, ਪਿੰਡ ਦਿਆਂ ਨੇ, ਮੇਰਿਆਂ ਨੇ, ਬੰਦਿਆਂ ਨੇ, ਸਾਰਿਆਂ ਨੇ ਸਹਿਯੋਗ ਦਿੱਤਾ, ਐਨ ਆਰ I ਵੀਰਾਂ ਨੇ ਵੀ ਵੀ ਸ਼ੁਰੂ ਕਰ ਦਿਓ। ਅਸੀਂ ਚਾਹ ਦਾ ਹੀ ਲਾਉਣ ਆਏ ਸੀ ਤਾਂ ਰਾਤ ਨੂੰ ਡੇਢ ਵਜੇ ਤਿੰਨ ਟਰਾਲੀਆਂ ਰੁਕੀਆਂ ਜੀ।
ਰਾਤ ਨੂੰ ਜਿੱਦਣ ਤੁਸੀਂ ਚਾਹ ਦਾ ਪਹਿਲੀ ਵਾਰ ਚਾਰ ਸਾਲ ਪਹਿਲਾਂ ਲੰਗਰ ਲਾਉਣ ਆਏ ਸੀ, ਉੱਥੇ ਟਰਾਲੀਆਂ ਰੁਕੀਆਂ ਉਦੋਂ?
ਤਿੰਨ ਟਰਾਲੀਆਂ ਰੁਕੀਆਂ ਰਾਤ ਨੂੰ।
ਉਹ ਕਿੱਥੋਂ ਆਏ ਸੀ?
ਉਹ ਅਹ, ਅਟਾਰੀ ਬਾਰਡਰ ਲੱਗੇ।
ਮਤਲਬ ਮਾਝਾ ਸਾਰਾ ਇੱਧਰ ਦੀ ਲੰਘਦਾ ਹੈ ਨਾ।
ਹਾਂਜੀ ਹਾਂਜੀ ਉਹ ਆਏ, ਉਹਨੇ ਸਾਤੋਂ ਪ੍ਰਸ਼ਾਦਾ ਮੰਗਿਆ, ਸਾਡਾ ਮਨ ਬਹੁਤ ਖਰਾਬ ਹੋਇਆ।
ਕਿਉਂਕਿ ਤੁਸੀਂ ਤੇ ਚਾਹ ਦਾ ਲਾਉਣ ਆਏ ਸੀ।
ਚਾਹ ਦਾ ਲਾਉਣ ਆਏ ਸੀ। ਉਹ ਕਹਿੰਦੇ ਵੀ ਅਸੀਂ ਤਿੰਨ ਵਜੇ ਦੇ ਤੁਰੇ ਆ ਦੁਪਹਿਰ ਦੇ, ਵੀ ਸਾਨੂੰ ਰਾਤ ਦਾ ਡੇਢ ਵੱਜ ਗਿਆ, ਧੁੰਦ ਬਹੁਤ ਪਈ ਹੋਈ ਸੀ। ਤਾਂ ਫਿਰ ਸਾਡੇ ਕੋਲ ਚਾਰ ਜਾਂ ਪੰਜ ਬਿਸਕੁਟਾਂ ਦੀਆਂ ਪੇਟੀਆਂ ਪਈਆਂ ਸੀ। ਮੈਂ ਉਹਨਾਂ ਮੂਹਰੇ ਬੇਨਤੀ ਕੀਤੀ ਵੀ ਸਾਡੇ ਕੋਲ ਬਿਸਕੁਟ ਆ, ਤੁਸੀਂ ਇੰਨਾ ਗੁਜ਼ਾਰਾ ਕਰੋ। ਤੇ ਸਾਨੂੰ ਰਾਤ ਨੂੰ ਨੀਂਦ ਨਹੀਂ ਆਈ ਡੇਢ ਵਜੇ ਤੋਂ ਬਾਅਦ, ਚਾਰ ਸਾਢੇ ਚਾਰ।
ਵੀ ਸੰਗਤ ਹੁੰਦਾ ਹੀ ਆ ਵੀ ਸੰਗਤ ਭੁੱਖੀ ਚਲ ਗਈ।
ਇਹ ਮਹਾਰਾਜ ਅੱਗੇ ਬੇਨਤੀ ਕੀਤੀ ਵੀ ਸਾਨੂੰ ਬਲ ਬਖਸ਼ੋ। ਤੇ ਮੈਂ ਤੜਕੇ ਚਾਰ ਵਜੇ ਮੁੰਡਿਆਂ ਨੂੰ ਗੱਡੀ ਦਿੱਤੀ। ਮੈਂ ਕਿਹਾ ਵੀ ਤੁਸੀਂ ਮੰਡੀ ਨੂੰ ਜਾਓ, ਸਬਜ਼ੀਆਂ ਲੈ ਕੇ ਆਓ। ਤਾਂ ਮੈਂ ਦੂ- ਜੰਡਿਆਲੇ ਬੀਬੀਆਂ ਦਾ ਅਰੇਂਜ ਕਰਨੀਆਂ ਰੋਟੀ ਪ੍ਰਸ਼ਾਦੇ।
ਉਹ ਅਗਲੇ ਦਿਨ ਹੀ?
ਅਗਲੇ ਦਿਨ ਹੀ, ਹਾਂਜੀ।
ਠੀਕ ਹੈ ਜੀ।
ਪ੍ਰਸ਼ਾਦੇ ਬਣਾਉਣ ਦਾ ਅਗਲੇ ਦਿਨ ਦਸ ਵਜੇ ਅਸੀਂ ਸਟਾਰਟ ਕਰਤਾ ਜੀ ਪ੍ਰਸ਼ਾਦਾ।
ਠੀਕ ਹੈ ਜੀ।
ਫਿਰ ਤਾਂ ਮਹਾਰਾਜ ਨੇ ਇਹੋ ਜਿਹੀ ਲਾਜ ਰੱਖੀ, ਪਹਿਲੇ ਸਾਲ ਅਸੀਂ ਦਸ ਦਿਨ ਲੰਗਰ ਰੱਖਿਆ ਜੀ।
ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਫਿਰ ਸਾਨੂੰ ਹਾਂ, ਪੂਰੀ ਕਲਾ ਵਰਤੀ।
ਕਲਾ ਵਰਤੀ ਵੇ?
ਹੁਣ ਸਾਨੂੰ ਨਹੀਂ ਪਤਾ ਲੱਗਦਾ ਕਿੱਧਰੋਂ ਲੰਗਰ ਅਹ, ਅਹ, ਰਸਤ ਆਉਂਦੀ ਹੈ ਜੀ, ਸੇਵਾਦਾਰ ਆਈ ਕੌਣ ਭਾਂਡੇ ਧੋ ਹਾਂਜੀ, ਕੌਣ ਦੁੱਧ ਦੇ- ਹਾਂਜੀ, ਕੌਣ ਦੁੱਧ ਦੇ ਗਿਆ, ਪਤਾ ਨਹੀਂ ਲੱਗਦਾ ਜੀ।
ਕਿੱਧਰੋਂ ਸੇਵਾਦਾਰ ਆਈ ਜਾਂਦੇ ਆ, ਕੌਣ ਭਾਂਡੇ ਧੋ ਗਿਆ, ਕੌਣ ਗੋਭੀ ਕੱਟ ਗਿਆ, ਕੌਣ ਤੜਕਾ ਲਾ ਗਿਆ, ਕੌਣ ਦੁੱਧ ਦੇ ਗਿਆ,
ਮਹਾਰਾਜ ਨੇ ਇਹੀ ਬਖਸ਼ਿਸ਼ ਕੀਤੀ ਆ। ਮੈਂ ਹਰ ਟਾਈਮ ਸਵੇਰ ਨੂੰ ਪਾਠ ਕਰਦਾ, ਇਹ ਸੋਚਦਾ ਹੁੰਦਾ ਵੀ ਮਹਾਰਾਜ ਮੇਰੇ ਕੋਲੋਂ ਕੋਈ ਚੰਗਾ ਕੰਮ ਕਰਾ ਦੇ ਜਿਹੜਾ ਦੁਨੀਆ ਤੇ ਯਾਦ ਰਵੇ।
ਓਹੋ।
ਲੇਕਿਨ ਮਹਾਰਾਜ ਨੇ ਮੇਰੇ ਤੋਂ ਕਰਾਤਾ, ਹੁਣ ਪਰਮਾਤਮਾ ਨੇ ਬਾਂਹ।
ਅੱਛਾ, ਪਹਿਲੀ ਵਾਰ ਤੁਸੀਂ ਦਸ ਹਜ਼ਾਰ ਰੁਪਇਆ ਕੱਢਿਆ ਸੀ।
ਹਾਂਜੀ, ਦਸ ਹਜ਼ਾਰ।
ਉਦੋਂ ਭਾਜੀ ਸੋਚਿਆ ਸੀ ਵੀ ਇਹ ਇਹ- ਐਡੀ ਕਲਾ ਵਰਤਣ ਲੱਗ ਪਊਗੀ?
ਨਹੀਂ, ਮੈਂ ਤਾਂ ਪਿਛਲੇ ਸਾਲ ਮੈਨੂੰ ਦਰਬਾਰ ਸਾਹਿਬ ਤੋਂ ਜਥੇਦਾਰ ਗਏ ਸੀ ਪ੍ਰਸ਼ਾਦਾ ਛਕ ਕੇ, ਵਾਪਸੀ ਜਦੋਂ ਆਏ ਮੈਨੂੰ ਸਰੋਪਾਈ ਦੇ ਕੇ ਗਏ ਵੀ ਇੰਨਾ ਵੱਡਾ ਉਪਰਾਲਾ ਕਿਹੜੀ ਸੰਸਥਾ ਦਾ। ਲੇਕਿਨ ਸਾਡੇ ਪਿੰਡ ਦੇ ਜਥੇਦਾਰਾਂ ਨੇ ਇਹ ਗੱਲ ਕਹੀ ਵੀ ਉਹ ਪੰਡਤ ਬੈਠਾ, ਉਹਨੇ ਹੀ ਕੀਤਾ, ਮਹਾਰਾਜ ਨੇ ਪੰਡਤ ਦੀ ਡਿਊਟੀ ਲਾਈ।
ਆਹ ਦੇਖ ਲਓ ਜੀ, ਇਹ ਅਹ, ਮੇਰਾ ਫੇਰ ਲੂੰ ਕੰਡੇ ਖੜੇ ਹੋ ਗਏ। ਮੈਂ ਨਹੀਂ ਹੁਣ ਕੁਝ ਬੋਲਣਾ, ਬਸ ਤੁਸੀਂ ਆਨੰਦ ਲਓ ਬਸ ਇਸ ਚੀਜ਼ ਦਾ ਜੋ ਮੈਂ ਤ- ਆਹ ਤੁਹਾਡੇ ਸਾਹਮਣੇ ਜਿਹੜਾ ਹੈ ਨਾ ਅਹ ਤਸਵੀਰ ਤੁਹਾਡੇ ਸਾਹਮਣੇ ਰੱਖੀ ਆ, ਉਹਦਾ ਆਨੰਦ ਲਓ ਬਸ, ਇਦੂਗਾ ਕੁਝ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।